ਇਹ ਪੰਜਵੀਂ ਕਲਾਸ 'ਚ ਸੀਗੀ ਜਦੋਂ ਜਾਣ ਲੱਗੀ ਸੀ।
ਗਰਾਊਂਡ ਜਾਣ?
ਹਾਂਜੀ, ਗਰਾਊਂਡ ਜਾਣ ਲੱਗੀ ਉਦੋਂ ਦੀ ਜਾਣ ਲੱਗੀ ਆ। ਤਾਂ ਪਹਿਲਾਂ ਸਕੂਲ ਨੂੰ ਗਈ ਆ, ਛੋਟੇ ਸਕੂਲ 'ਚ ਜਾਣ ਲੱਗੀ ਸੀ। ਉਸ ਤੋਂ ਬਾਅਦ ਤਾਂ ਚਲੋ ਫਿਰ ਉਹਦੀ ਕਲਾਸ ਬਦਲ ਗਈ, ਵੱਡੇ ਸਕੂਲ 'ਚ ਆ ਗਈ। ਤਾਂ ਉੱਥੋਂ ਫਿਰ ਸਪੋਰਟ ਨਹੀਂ ਸੀ, ਤਾਂ ਫਿਰ ਇੱਥੋਂ ਵੀਰ ਹਰਾਂ ਨਾਲ ਜਾਣ ਲੱਗੀ, ਜਗਤਾਰ ਵੀਰੇ ਹਰਾਂ ਨਾਲ ਜਾਣ ਲੱਗੀ।
ਸਕੂਲ ਨੇ ਕੋਈ ਸਪੋਰਟ ਨਹੀਂ ਕੀਤੀ?
ਨਹੀਂ, ਸਕੂਲ ਨੂੰ ਕੋਈ ਸਪੋਰਟ ਨਹੀਂ। ਇਹ ਵੀਰਾ ਸਪੋਰਟ ਕਰਦਾ ਜੋ ਵੀ ਕਰਦਾ। ਜਿਸ ਦਿਨ ਤੋਂ ਸਾਨੂੰ ਪਤਾ ਲੱਗਾ ਸੀ ਵੀ ਉੱਥੇ ਵੀਰਾ ਆਉਂਦਾ, ਜਗਤਾਰ ਸਰ ਆਉਂਦੇ ਨੇ, ਤੁਸੀਂ ਉਹਦੇ ਕੋਲ ਛੱਡ ਕੇ ਆਇਆ ਕਰੋ, ਤਾਂ ਸਾਨੂੰ ਵੀ ਇਸ ਤਰ੍ਹਾਂ ਆਪਦੀਆਂ ਮਜਬੂਰੀਆਂ 'ਚ 2 ਮਹੀਨੇ 3 ਲੰਘ ਗਏ, ਨਹੀਂ ਪਹੁੰਚਿਆ ਗਿਆ ਮੇਰੇ ਤੋਂ। ਨਵਜੋਤ ਜਿੱਦ ਕਰਦੀ ਹੁੰਦੀ ਸੀ, ਮੰਮਾ ਮੈਨੂੰ ਉੱਥੇ ਲੈ ਕੇ ਚੱਲੋ, ਤਾਂ ਮੈਂ ਅੱਜ ਵੀ ਜਾਂਦੀ, ਕੱਲ੍ਹ ਵੀ ਜਾਂਦੀ ਆ। ਮੇਰਾ ਟਾਈਮ ਲੰਘ ਗਿਆ 2-3 ਮਹੀਨੇ। ਤਾਂ ਫਿਰ ਕੁਛ ਦਿਨ ਅਸੀਂ ਇੱਕ ਦਿਨ ਲੰਘਣ ਲੱਗੇ ਸੀ ਗਰਾਊਂਡ 'ਚੋਂ ਅਤੇ ਨਵਜੋਤ ਕਹਿੰਦੀ, ਮੰਮਾ ਵੀ ਅੱਜ ਮੇਰਾ ਸਰ ਫਿਰਦੇ ਆ, ਮੈਂ ਵੇਖਣਾ ਉਹਨਾਂ ਨੂੰ, ਮਿਲਣਾ। ਤਾਂ ਫਿਰ ਮੈਂ ਉਦੋਂ ਸਰਾਂ ਕੋਲੇ ਗਈ ਸੀ, ਵੀਰੇ ਹੋਣਾ ਕੋਲੇ। ਉਦੋਂ ਜਗਤਾਰ ਵੀਰਾ ਫਿਰਦੇ ਸੀ ਉੱਥੇ, ਤਾਂ ਚਲੋ ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਤਾਂ ਉਸ ਦਿਨ ਤੋਂ ਇਹਨਾਂ ਨੇ, ਜਗਤਾਰ ਵੀਰੇ ਨੇ ਕਿਹਾ ਵੀ ਤੁਸੀਂ ਬੱਚੀ ਨੂੰ ਭੇਜਿਆ ਕਰੋ, ਬੱਚੀ ਮਿਹਨਤੀ ਆ, ਵੀ ਘਰੇ ਨਾ ਬਿਠਾ ਰੱਖੋ ਕਿਤੇ। ਤਾਂ ਫਿਰ ਉਸ ਦਿਨ ਤੋਂ ਅਸੀਂ ਇਹਨਾਂ ਕੋਲੇ ਜਾਣ ਲੱਗੇ। ਕਹਿੰਦੇ ਜੇ ਤੁਸੀਂ ਘੱਲ ਸਕਦੇ ਆ ਤਾਂ ਵੀ ਘੱਲ ਦਿਆ ਕਰੋ, ਵੀ ਜੇ ਤੁਹਾਨੂੰ ਵਿਸ਼ਵਾਸ ਹੈ ਤਾਂ। ਫਿਰ ਅਸੀਂ ਉਸ ਦਿਨ ਤੋਂ ਵੀਰੇ ਨਾਲ ਮਿਲੇ, ਸਾਨੂੰ ਵਧੀਆ ਲੱਗਿਆ ਵੀਰੇ ਦਾ ਸੁਭਾਅ। ਸਾਨੂੰ ਐਂ ਲੱਗਿਆ ਵੀ ਵੀਰਾ ਮਿਹਨਤ ਵਾਲਾ ਹੈ, ਬੱਚਾ ਵੀ ਮਿਹਨਤ ਵਾਲਾ ਹੈ, ਤਾਂ ਅੱਗੇ ਵਧੂਗਾ।
ਹੁਣ ਤੱਕ ਕੀ ਕੀ ਪ੍ਰਾਪਤੀਆਂ ਕੀਤੀਆਂ ਬੱਚੀ ਨੇ?
ਹੁਣ ਤੱਕ ਵੀਰੇ ਵੀ ਜਦ ਦੀ ਵੀਰੇ ਕੋਲੇ ਜਾਂਦੀ ਆ, ਉਦੋਂ ਦੀ ਪਿੰਕਾ ਜਰਗਨ ਨੂੰ ਜਿਹੜੀਆਂ ਖੇਡਾਂ ਚੱਲੀਆਂ, ਕਾਲਯੁਕਤ ਖੇਡਾਂ ਚੱਲੀਆਂ, ਉਹਨਾਂ ਵਿੱਚ ਜਾਂਦੀ ਆ, ਉਹਨਾਂ ਵਿੱਚ ਸਾਈਕਲ 'ਤੇ ਟਰੋਫੀਆਂ ਕੁਛ ਲੈ ਕੇ ਆਉਂਦੀ ਆ, ਨਾਮ ਜਿੱਤ ਕੇ ਲਿਆਉਂਦੀ ਆ।
ਘਰ ਬੜਾ ਪਹਿਲਾਂ ਦਾ ਖਸਤਾ ਹਾਲ ਸੀਗਾ, ਹੁਣ ਨਵਾਂ ਥਾਂ ਲਈ ਹੈ, ਘਰ ਬਣਾਉਣਾ ਹੈ।
ਹਾਂਜੀ।
ਤੇ ਕਿੱਦਾਂ ਦਾ ਲੱਗਦਾ ਹੈਗਾ ਬੱਚੀ ਨੇ ਇੰਨੀ ਸਪੋਰਟ ਕੀਤੀ ਤੁਹਾਡੀ?
ਬਹੁਤ ਵਧੀਆ ਲੱਗਦਾ ਜੀ। ਹਾਂਜੀ, ਬਹੁਤ ਖੁਸ਼ੀ ਇਸ ਗੱਲ ਦੀ ਵੀ ਆਪਾਂ ਕਹਿ ਦਿੰਦੇ ਕੁੜੀਆਂ ਨੇ, ਤਾਂ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਮੁੰਡਿਆਂ ਨਾਲੋਂ ਵੱਧ ਕੇ ਅੱਗੇ ਜਾਂਦੀਆਂ ਨੇ। ਵਧੀਆ ਸੋਚ ਆ ਕੁੜੀਆਂ ਦੀ, ਜਿਵੇਂ ਬੱਚਿਆਂ ਨੂੰ ਹੁੰਦੀ ਆ, ਕਈ ਲਗਨ ਹੁੰਦੇ ਆ ਬੱਚਿਆਂ ਨੂੰ। ਚਲੋ ਇਹਨੂੰ ਨਵਜੋਤ ਨੂੰ ਇਹ ਲਗਨ ਸੀ, ਚਲੋ ਉਹਦਾ ਸੁਪਨਾ ਸੀ, ਉਹਨੇ ਕਰਕੇ ਦਿਖਾਇਆ।
ਹੋਰ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਮਾਪਿਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਵੇਂ ਨਵਜੋਤ ਵਰਗੇ ਬੱਚੇ ਆ, ਅਸੀਂ ਹਰੇਕ ਮਾਂ ਨੂੰ, ਹਰੇਕ ਨੂੰ ਕਹਿੰਦੇ ਆ ਵੀ ਬੱਚੇ ਦੀ ਸਪੋਰਟ ਕਰੋ ਅਤੇ ਬੱਚੇ ਨੂੰ ਅੱਗੇ ਵਧਣ ਦਾ ਸੁਪਨਾ ਪੂਰਾ ਕਰੋ ਉਹਦਾ।
ਪਰਿਵਾਰ।